ਹਾਂਜੀ, ਕੀ ਹਾਲ ਚਾਲ ਹੈ ਮਿੱਤਰੋ? ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Worldwide Xpert ਤੇ। ਇਹ ਚੈਨਲ ਤੇ ਅਸੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਕੰਮਾਂ ਦੀ ਲੋੜ ਬਾਰੇ ਜਾਣਕਾਰੀ ਦਿੰਦੇ ਹਾਂ। ਚੈਨਲ ਤੇ ਬਣੇ ਰਹਿਣ ਲਈ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ ਤੇ ਸਪੋਰਟ ਕਰੋ। ਚਲੋ ਵਧਦੇ ਹਾਂ ਅੱਜ ਦੀ ਵੀਡੀਓ ਵੱਲ।
Don't forget to like and subscribe.
ਅੱਜ ਦੀ ਸਾਡੀ ਵੀਡੀਓ ਹੈ ਦੋਹਾ ਕਤਰ ਬਾਰੇ, ਜਿੱਥੇ ਕਿ Ministry of Education Operation and Maintenance project ਲਈ ਕਾਮਿਆਂ ਦੀ ਲੋੜ ਹੈ, ਜਿੱਥੇ ਕਿ ਕੰਮ H V A C technician, plumber, chiller operator, mechanical technician, U U P S electrical technician, industrial electrician, E L V technician। ਚਲੋ ਵਧਦੇ ਹਾਂ ਸੈਲਰੀ ਬਾਰੇ। ਸੈਲਰੀ ਕਿੰਨੀ ਰਹੇਗੀ? ਐਚ ਵੀ ਏ ਸੀ ਟੈਕਨੀਸ਼ੀਅਨ ਦੀ ਸੈਲਰੀ ਰਹੂਗੀ ਅਠਾਰਾਂ ਸੌ ਪਲੱਸ ਫੂਡ ਤੇ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਉਹਦੇ ਕੋਲ। ਤੇ ਪਲੰਬਰ ਦੀ ਸੈਲਰੀ ਰਹੂਗੀ ਸੋਲਾਂ ਸੌ ਪਲੱਸ ਫੂਡ ਤੇ ਉਹੀ ਕੈਂਡੀਡੇਟ ਕੋਲ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਤੇ ਚਿੱਲਰ ਆਪਰੇਟਰ ਦੀ ਸੈਲਰੀ ਰਹੂਗੀ ਉੱਨੀ ਸੌ ਪਲੱਸ ਫੂਡ, ਉਹਦੇ ਕੋਲ ਹੀ ਪੰਜ ਸਾਲ ਦਾ ਐਕਸਪੀਰੀਅੰਸ ਚਾਹੀਦਾ ਹੈ। ਤੇ ਮਕੈਨੀਕਲ ਟੈਕਨੀਸ਼ੀਅਨ ਦੀ ਸੈਲਰੀ ਰਹੂਗੀ ਉੱਨੀ ਸੌ ਪਲੱਸ ਫੂਡ ਤੇ ਉਹਦੇ ਕੋਲ ਵੀ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਯੂਪੀਐਸ ਇਲੈਕਟ੍ਰੀਕਲ ਟੈਕਨੀਸ਼ੀਅਨ ਦੀ ਸੈਲਰੀ ਰਹੂਗੀ ਅਠਾਰਾਂ ਸੌ ਪਲੱਸ ਫੂਡ ਤੇ ਉਹਨੂੰ ਵੀ ਪੰਜ ਸਾਲ ਦਾ ਐਕਸਪੀਰੀਅੰਸ ਹੀ ਚਾਹੀਦਾ ਹੈ। ਤੇ ਇੰਡਸਟਰੀਅਲ ਟੈਕਨੀਸ਼ੀਅਨ ਦੀ ਸੈਲਰੀ ਰਹੂਗੀ ਅਠਾਰਾਂ ਸੌ ਪਲੱਸ ਫੂਡ ਤੇ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਈ ਐਲ ਵੀ ਟੈਕਨੀਸ਼ੀਅਨ ਦੀ ਸੈਲਰੀ ਰਹੂਗੀ ਅਠਾਰਾਂ ਸੌ ਪਲੱਸ ਫੂਡ ਤੇ ਪੰਜ ਸਾਲ ਦਾ ਐਕਸਪੀਰੀਅੰਸ ਉਹਦੇ ਕੋਲ ਵੀ ਹੋਣਾ ਚਾਹੀਦਾ ਹੈ। ਤੇ ਡਿਊਟੀ ਘੰਟੇ ਅੱਠ ਅੱਠ ਘੰਟੇ ਡਿਊਟੀ ਹੋਊਗੀ, ਪਲੱਸ ਓਵਰ ਟਾਈਮ ਹੋਊਗਾ, ਦੋ ਸਾਲ ਦਾ ਕੰਟਰੈਕਟ ਹੋਊਗਾ, ਫ੍ਰੀ ਫੂਡ, ਅਕੋਮੋਡੇਸ਼ਨ, ਟਰਾਂਸਪੋਰਟੇਸ਼ਨ ਸਾਰੀ ਕੰਪਨੀ ਦੀ ਹੋਊਗੀ, ਬਾਕੀ ਐਜ਼ ਪਰ ਕਤਰ ਲਾਅ ਜੋ ਵੀ ਹੋਊਗਾ। ਤੇ interview ਬਹੁਤ ਜਲਦ ਸਟਾਰਟ ਹੋਣ ਹੋਣ ਜਾ ਰਹੀ ਹੈ ਤੇ ਤੁਸੀਂ ਕਿਸੇ ਵੀ ਆਪਣੇ ਟਰਸਟਵਰਦੀ ਏਜੰਟ ਕੋਲ ਜਾ ਕੇ ਗੱਲਬਾਤ ਕਰਕੇ ਇਸ ਦੀ interview ਦੇ ਸਕਦੇ ਹੋ। ਜੇ ਕਿਸੇ ਨੂੰ ਇਸ ਵੀਡੀਓ ਬਾਰੇ ਹੋਰ ਜ਼ਿਆਦਾ ਜਾਣਕਾਰੀ ਚਾਹੀਦੀ ਹੈ ਤਾਂ ਉਹ ਮੈਨੂੰ ਕਮੈਂਟ ਸੈਕਸ਼ਨ ਵਿੱਚ ਲਿਖ ਸਕਦਾ ਹੈ, ਮੈਂ ਉਹਦਾ ਜਵਾਬ ਜ਼ਰੂਰ ਦਊਂਗਾ। ਚੈਨਲ ਤੇ ਬਣੇ ਰਹੋ ਤੇ ਸਪੋਰਟ ਕਰੋ ਤਾਂ ਕਿ ਮੈਂ ਹਰ ਰੋਜ਼ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆ ਸਕਾਂ। Thank you.